ਹਾਏ ਮੰਮੀ ਪਤਾ ਨਹੀਂ ਕਿੱਥੇ ਚਲ ਗਏ ਆ। ਨਾ ਮੈਂ ਉੱਠ ਕੇ ਜਾ ਕੇ ਵੇਖਣ ਜੋਗੀ ਆ, ਪਤਾ ਨਹੀਂ ਕੀ ਕਰਨ ਡੇ ਹੋਣੇ ਮੰਮੀ। ਲੈ ਮੰਮੀ ਤੁਸੀਂ ਆ ਹੀ ਗਏ ਜੇ। ਮੈਂ ਹੁਣੇ ਕਹਿਣ ਡਈ ਮੈਂ ਮੰਮੀ ਪਤਾ ਨਹੀਂ ਕਿੱਥੇ ਚਲ ਗਏ, ਨਾ ਮੈਂ ਉੱਠ ਕੇ ਜਾਣ ਜੋਗੀ ਆ।
ਚੱਲ ਕੋਈ ਨਹੀਂ ਪੁੱਤ, ਤੂੰ ਰੈਸਟ ਕਰ।
ਨਹਾ ਲਿਆ ਤੁਸੀਂ?
ਮੈਂ ਤਾਂ ਨਹਾਉਣ ਡਿਆ ਪਈ, ਮੈਂ ਕਿਹਾ ਚੱਲ ਨਹਾ ਲੈਨੀ ਆ।
ਠੀਕ ਆ ਠੀਕ ਆ।
ਆਹੋ, ਤੇ ਨਾਲੇ ਨਾ ਅੱਜ ਪੁੱਤ ਮੈਂ ਚੱਲ ਜਾਣਾ ਵਾ।
ਕਿਉਂ ਮੰਮੀ?
ਪੁੱਤ ਤੇਰਾ ਪਿਓ ਫਿਰ ਕੱਲਾ ਵਾ ਘਰ, ਤੈਨੂੰ ਪਤਾ ਹੀ ਆ ਨਾ।
ਤੇ ਫਿਰ ਕੀ ਹੋ ਗਿਆ ਮੰਮੀ, ਦੋ ਦਿਨ ਰਹਿ ਲਓ। ਹਾਂ।
ਨਹੀਂ ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ ਕੁੜਮਾਂ ਦੇ ਘਰ ਇੰਨੇ ਦਿਨ ਰਹਿੰਦੇ, ਚੰਗੇ ਲੱਗੀਦਾ ਵਾ?
ਤੇ ਫਿਰ ਕੀ ਹੋ ਗਿਆ ਮੰਮੀ?
ਨਹੀਂ ਫਿਰ ਵੇਖ ਲਾ ਤਾਈ ਵਿਚਾਰੀ, ਉਹ ਤੇ ਆਪ ਵਿਚਾਰੀ ਬਜ਼ੁਰਗ ਵਾ, ਉਹ ਰੋਟੀ ਪਾਣੀ ਪਕਾਉਂਦੀ ਤੇਰੇ ਡੈਡੀ ਦਾ, ਹਨਾ।
ਹਾਂ ਉਹ ਤੇ ਹੈਗਾ। ਕੀਤਾ ਫੋਨ ਤੇ ਡੈਡੀ ਨੂੰ?
ਆਹ ਫੋਨ ਮੈਂ ਕੀਤਾ ਸੀ, ਮੈਂ ਦੱਸਿਆ ਸੀ ਵੀ ਠੀਕ ਵਾ ਦਲਜੀਤ ਹੁਣ।
ਠੀਕ ਆ। ਠੀਕ ਆ ਠੀਕ ਆ।
ਆਹੋ, ਤੂੰ ਵੀ ਇੱਕ ਵਾਰੀ ਫੋਨ ਕਰਕੇ ਨਾ ਗੱਲ ਕਰ ਲਈ ਚੰਗਾ।
ਹਾਂ ਨਹੀਂ ਮੈਂ ਵੀ ਕਰ ਲੈਣੀ ਕੋਈ ਨਾ।
ਆਹੋ, ਕਹਿੰਦੇ ਮੇਰੀ ਗੱਲ ਕਰਾ ਦੀ।
ਠੀਕ ਆ ਠੀਕ ਆ।
ਹਾਂ ਤੇ ਚੱਲ ਮੈਂ ਨਾ
ਚਾਹ ਪਾਣੀ ਪੀ ਲਿਆ ਕਿ ਨਹੀਂ ਹਜੇ?
ਕੋਈ ਨੀ ਪੀ ਲੈਣੀ ਚਾਹ ਪਾਣੀ, ਮੈਂ ਨਾ ਤੇਰੀ ਸੱਸ ਨੂੰ ਪੁੱਛਾਂ ਵੀ ਕੋਈ ਕੰਮ ਹੈਗਾ ਤੇ ਮੈਂ ਕਰਵਾ ਦੇਣੀ ਨਾਲ।
ਤੇ ਮੰਮੀ ਤੁਸੀਂ ਕਿਉਂ ਕੰਮ ਕਰਨਾ? ਕੋਈ ਨਹੀਂ ਮੰਮੀ ਨੇ ਆਪੇ ਕਰ ਲੈਣਾ ਵਾ।
ਨਹੀਂ ਨਹੀਂ ਪੁੱਤ, ਐਵੇਂ ਅਗਲੀ ਆਖੂਗੀ ਵੀ ਧੀ ਤੇ ਬਿਮਾਰ ਵਾ ਤੇ ਮਾਂ ਵੀ ਆਣ ਕੇ ਚੜ ਕੇ ਮੰਜੇ ਤੇ ਬੈਠੀ ਆ।
ਤੇ ਮੰਮੀ ਤੁਸੀਂ ਕੰਮ ਥੋੜੀ ਕਰਨ ਆਏ ਇੱਥੇ।
ਪੁੱਤ ਫਿਰ ਕੀ ਆ, ਮੈਂ ਕੰਮ ਕਰ ਲੂੰਗੀ ਤੇ ਉੱਥੇ ਕਿਹੜੀ ਮੈਂ ਨਿੱਕੀ ਹੋ ਚੱਲੀ ਆ।
ਉਹ ਤੇ ਕੋਈ ਗੱਲ ਨਹੀਂ ਮੰਮੀ, ਪਰ ਫਿਰ ਵੀ।
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਚੱਲ ਮੈਂ ਪੁੱਛਾਂ ਜਾ ਕੇ ਉਹਨੂੰ ਹਨਾ ਵੀ ਜੇ ਕੋਈ ਲਾਗੋਂ ਮਾੜਾ ਮੋਟਾ ਰਸੋਈ 'ਚ ਕੰਮ ਆ, ਮੈਂ ਕਰਾ ਦਿੰਨੀ ਆ।
ਠੀਕ ਆ।
ਫਿਰ ਕੀ ਹੋਊ ਪੁੱਤ, ਮੇਰਾ ਕੀ ਘਰ ਚੱਲਿਆ ਵਾ।
ਯਾਰ ਮੰਮੀ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਫਿਰ ਏਦਾਂ।
ਚੱਲ ਪੁੱਤ ਘਰ ਵੀ ਤੇ ਮੈਂ ਕਰਦੀ ਆ, ਤਾਂ ਕੀ ਹੋ ਗਿਆ।
ਜੇ ਮੈਂ ਠੀਕ ਹੁੰਦੀ ਮੈਂ ਤੁਹਾਨੂੰ ਕਦੇ ਵੀ ਨਹੀਂ ਕਰਨ ਦੇਣਾ ਕੁਛ ਵੀ।
ਜੇ ਤੂੰ ਠੀਕ ਹੁੰਦੀ ਤੇ ਮੈਂ ਕਿੱਥੇ ਰਹਿਣਾ ਸੀ ਆਣ ਕੇ।
<laughs> ਇਹ ਤੇ ਗੱਲ ਹੈਗੀ ਆ।
ਸ਼ਦੈਣੇ ਤੂੰ ਬਹਿ ਆਰਾਮ ਨਾਲ, ਧਿਆਨ ਰੱਖ ਆਪਣਾ, ਤੇ ਮੈਂ ਪੁੱਛ ਕੇ ਆਉਣੀ ਆ, ਫਿਰ ਕਰਾ ਕੇ ਨਾ ਇੱਕ ਅੱਧਾ ਕੰਮ ਤੇ ਫਿਰ ਮੈਂ ਚੱਲ ਜਾਣਾ ਵਾ।
ਠੀਕ ਆ ਠੀਕ। ਮੈਨੂੰ ਦੱਸ ਕੇ ਜਾਇਓ।
ਕੋਈ ਨੀ ਕੋਈ ਨੀ।
ਵੇਖਾਂ ਦਿਨ ਕਿੱਥੇ ਆ ਗਿਆ ਵਾ ਤੇ ਇਹਨਾਂ ਮਾਵਾਂ ਧੀਆਂ ਦੀ ਘੁਸ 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 ਮੁੱਕਣ ਨਹੀਂ ਡਈ। ਪਤਾ ਨਹੀਂ ਕਿਹੜੀਆਂ ਗੱਲਾਂ ਵਾ ਜਿਹੜੀਆਂ ਤੇ ਖਤਮ ਹੋਣ ਤੇ ਨਹੀਂ ਆਉਣ ਡਈਆਂ ਕਿਤੇ। ਜੇ ਧੀ ਉਹੋ ਜਿਹੀ ਆ ਤੇ ਮਾਂ ਕਿਹੜੀ ਘੱਟ ਵਾ? ਉਹਨੂੰ ਨੀ ਪਤਾ ਵੀ ਜੇ ਮੈਂ ਆਈ ਆ ਤੇ ਮੈਂ ਜਾ ਕੇ ਕਿਤੇ ਕੁਛ ਕਰਵਾ ਦਾਂ ਨਾਲ, ਪਰ ਨਾ ਕੀ ਲੋੜ ਵਾ, ਅਸੀਂ ਪ੍ਰਾਹੁਣੇ ਆਏ ਆ। ਮੈਂ ਤਾਂ ਪਈ ਕਿ ਹੋਰ ਕੰਮ ਨੂੰ, ਮੈਂ ਕਿਹਾ ਚੱਲ ਦੱਸ ਦਿੰਨੀ ਆ, ਆਣ ਕੇ ਤੇ ਮੇਰੇ ਨਾਲ ਕੁਛ ਕਰਵਾਊਗੀ, ਪਰ ਨਾ ਉਹਨੇ ਤੇ ਗੱਲਾਂ ਹੀ ਨਹੀਂ ਮੁੱਕਣ ਡਈਆਂ ਦੋਵਾਂ ਜਾਣੀਆਂ ਦੀਆਂ। ਨਾ ਧੀ ਘੱਟ ਆ ਨਾ ਮਾਂ ਘੱਟ ਵਾ, ਪਤਾ ਨਹੀਂ ਕਿੱਦਾਂ ਦੀਆਂ ਵਾ ਦੋਵੇਂ। ਨਾ ਮਾਂ ਨੇ ਕਹਿਣਾ ਵਾ ਤੇ ਨਾ ਧੀ ਨੇ ਕਹਿਣਾ ਵਾ ਵੀ ਜਾਓ ਇੱਕ ਦੂਜੀ ਨੂੰ ਇੱਕ ਦੂਜੀ ਨੂੰ। ਨਾ ਹੁਣ ਤੈਨੂੰ ਬਹਾਨਾ ਮਿਲ ਗਿਆ ਵਾ ਕਿ ਮੈਂ ਤਾਂ ਠੀਕ ਨਹੀਂ, ਮੈਨੂੰ ਤੇ ਆਹ ਹੁੰਦਾ, ਮੈਨੂੰ ਤੇ ਉਹ ਹੁੰਦਾ ਵਾ, ਫਸ ਗਈ ਤੇ ਮੈਂ ਆਪੇ ਹੀ ਆ। ਕੀ ਕਰਾਂ ਹੁਣ ਮੈਂ, ਕਰਨਾ ਹੀ ਪੈਣਾ ਸਭ ਕੁਝ ਮੈਨੂੰ ਆਪੇ ਹੀ। ਮਾਂ ਨੂੰ ਤੇ ਮੈਂ ਕਹਿ ਨਹੀਂ ਸਕਦੀ ਹੁਣ।
ਭੈਣ ਜੀ।
ਹਾਂਜੀ।
ਇਹ ਮੇਰੀ ਗੱਲ ਸੁਣੋ ਵੀ ਕੰਮ ਦੱਸੋ ਮੈਨੂੰ ਕੋਈ, ਮੈਂ ਕੰਮ ਕਰਾਵਾਂ ਤੁਹਾਡੇ ਨਾਲ, ਤੁਸੀਂ ਇਕੱਲੇ ਲੱਗੇ ਜੇ।
ਦੱਸੋ। ਭੈਣ ਜੀ ਕਦੋਂ ਦਾ ਦਿਨ ਚੜਿਆ ਵਾ, ਆਹ ਵੇਖੋ ਦਾਲ ਧਰੀ ਆ ਮੈਂ, ਤੜਕਾ ਵੀ ਕੱਟਣ ਡਈ ਆ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਵਾ। ਪਤਾ ਹੀਗਾ ਇਕੱਲੀ ਆ ਤੇ ਕਰਨਾ ਹੀ ਪੈਣਾ ਸਾਰਾ।
ਚੱਲ ਮੈਨੂੰ ਆਵਾਜ਼ ਮਾਰ ਲੈਂਦੇ ਤੁਸੀਂ, ਫਿਰ ਕੀ ਆ।
ਆਏ ਹਾਏ ਭੈਣ ਜੀ, ਘਰ ਆਏ ਪ੍ਰਾਹੁਣੇ ਨੂੰ ਆਵਾਜ਼ਾਂ ਮਾਰ ਮਾਰ ਕੰਮ ਕਰਾਇਆ ਜਾਂਦਾ ਵਾ, ਕੋਈ ਆਪੇ ਆਣ ਕੇ ਹੱਥ ਵਟਾ ਦੇ ਤੇ ਗੱਲ ਵੱਖਰੀ ਆ।
ਚੱਲ ਮੈਂ ਆਈ ਆ ਹੁਣ, ਹੁਣ ਦੱਸੋ ਮੈਨੂੰ ਕੀ ਕਰਨ ਵਾਲਾ, ਮੈਂ ਕਰਾ ਦਿੰਨੀ ਆ।
ਭੈਣ ਜੀ ਕੀ ਕਵਾਂ, ਜੀਤ ਨਹੀਂ ਕਰਦਾ ਕਹਿਣ ਨੂੰ, ਪਰ ਨਾ ਰਾਤ ਦੀ ਹਨੇਰੀ ਬੜੀ ਚੱਲੀ ਆ ਤੇ ਵਿਹੜੇ ਵਿੱਚ ਗੰਦ ਬੜਾ ਪਿਆ ਵਾ।
ਮੈਂ ਕੀ ਕਰਾਂ, ਜੀ ਨਹੀਂ ਕਰਨ ਡਿਆ ਤੁਹਾਨੂੰ ਕਹਿਣ ਨੂੰ ਵੀ ਜੇ ਆ ਤਾਂ ਮੈਂ ਕਰ ਹੀ ਲਿਆ ਸਭ ਕੁਛ, ਤੇ ਤੁਸੀਂ ਜੇ ਹੋ ਸਕਦਾ ਤੇ ਫਿਰ ਝਾੜੂ ਲਵਾ ਦਿਓ ਮੇਰੇ ਨਾਲ।
ਲੈ ਦੱਸ ਭੈਣ ਜੀ, ਇਹ ਕਿਹੜੀ ਗੱਲ ਕੀਤੀ ਤੁਸੀਂ?
ਹੈਂ?
ਘਰ ਵੀ ਤੇ ਮੈਂ ਰੋਜ਼ ਝਾੜੂ ਲਾਉਣੀ ਆ, ਜੇ ਇੱਥੇ ਲਾ ਦੂੰਗੀ ਤੇ ਫਿਰ ਕੀ ਹੋ ਗਿਆ? ਹੈਂ?
ਨਹੀਂ ਭੈਣ ਜੀ, ਘਰ ਦੀ ਗੱਲ ਹੋਰ ਵਾ ਨਾ, ਇੱਥੇ ਫਿਰ ਤੁਸੀਂ ਪ੍ਰਾਹੁਣੇ ਆਏ ਜੇ ਤੇ ਕੀ ਕਰਾਂ, ਮੈਂ ਵੀ ਮਜਬੂਰ ਆ, ਕੱਲੀ ਜਾਣੀ ਆ। ਜੇ ਦਲਜੀਤ ਠੀਕ ਹੁੰਦੀ ਫਿਰ ਤੇ ਗੱਲ ਹੀ ਕੋਈ ਨਹੀਂ ਸੀਗੀ।
ਚਲੋ ਕੋਈ ਗੱਲ ਨਹੀਂ ਭੈਣ ਜੀ, ਫਿਰ ਕੀ ਆ, ਮੈਂ ਲਾ ਦਿੰਨੀ ਝਾੜੂ, ਝੱਟ ਪੰਜਾਂ ਮਿੰਟਾਂ 'ਚ ਮੈਂ ਝਾੜੂ ਲਾ ਦੇਣਾ, ਮੈਂ ਕਿਹੜਾ ਨਵਾਂ ਲਾਉਣਾ ਵਾ। ਹੈਂ?
ਬਸ
ਤੇ ਚਲੋ ਫਿਰ ਮੈਂ ਲਾ ਕੇ ਆਈ ਜੇ। ਹੈਂ?
ਬਸ ਝਾੜੂ ਦੀ ਗੱਲ ਆ, ਬਾਕੀ ਤੇ ਸਭ ਕੁਛ ਮੈਂ ਕਰ ਹੀ ਲਿਆ ਵਾ, ਫੁਲਕੇ ਰਹਿ ਗਏ ਚਾਰ, ਉਹੀ ਬਸ ਪਕਾਉਣੇ ਆ ਹੁਣ।
ਚਲ ਮੈਂ ਝਾੜੂ ਲਾ ਦੇਣੀ, ਸਫਾਈ ਮੈਂ ਕਰ ਦਿੰਨੀ ਆ ਤੁਹਾਡੀ, ਤੇ ਕੋਈ ਗੱਲ ਨਹੀਂ, ਫਿਰ ਹੌਲੀ ਹੌਲੀ ਤੁਸੀਂ ਹਾਂ ਕਰੋ ਤੇ ਮੈਂ ਬਾਹਰੋਂ ਕਰ ਆਉਂਦੀ ਆ।
ਅ, ਚੱਲ ਭੈਣ ਜੀ, ਝਾੜੂ ਨਾ ਇੱਥੇ ਪਿਆ ਜੇ ਨਾਲ ਹੀ ਪੋਰਚ ਵਿੱਚ, ਬਾਹਰ ਵਾਰੀ।
ਚਲੋ ਠੀਕ ਆ, ਠੀਕ ਆ।
ਆਹ ਤੇ ਲਾ ਦੋ ਫਿਰ ਤੁਸੀਂ। ਚੱਲ ਚੰਗਾ ਹੋਇਆ ਆਹ ਤਾਂ ਕੰਮ ਨਿਬੜਿਆ, ਸਿਰੋਂ ਭਾਰ ਲੱਥਾ ਮੇਰੇ। ਮੇਰੇ ਤੇ ਸੌ ਸੌ ਦਿਮਾਗ ਦੇ ਨਾੜਾਂ ਪਾਟਣ ਡਈਆਂ ਸੀਗੀਆਂ ਤੇ ਹਾਏ ਹਾਏ ਵਿਹੜੇ 'ਚ ਗੁੜਗੁੜੇ ਗੰਦ ਵਾ ਤੇ ਕਿੱਦਾਂ ਸਫਾਈ ਕਰੂੰਗੀ। ਚੱਲ ਚੰਗਾ ਹੋਇਆ ਜੇ ਆਈ ਆ ਤੇ ਹੋਰ ਨੀ ਕੋ ਤੇ ਇਹੋ ਲਾਹ ਸਹੀ ਇਹਦਾ।
ਚੱਲ ਮਾਂਜਾ ਫੇਰ ਹੀ ਦਿੰਨੀ ਆ, ਉਹ ਵੀ ਵਿਚਾਰੀ ਕੀ ਕਰੇ, ਸਾਰਾ ਤੇ ਕੰਮ ਉਹਨੂੰ ਕੱਲੀ ਨੂੰ ਕਰਨਾ ਪੈਣ ਡਿਆ ਵਾ। ਦਲਜੀਤ ਵਿਚਾਰੀ ਨਾ ਡਿੱਗਦੀ ਤੇ ਨਾ ਕੰਮ ਪੈਂਦਾ। ਚੱਲ ਮਨਾ ਛੇਤੀ ਛੇਤੀ ਮਾਂਜਾ ਮਾਰ ਦਿੰਨੀ ਆ।
ਹਾਏ, ਮੰਮੀ ਨੇ ਬੜਾ ਟਾਈਮ ਲਾਤਾ, ਆਏ ਹੀ ਨਹੀਂ ਆ। ਮੰਮੀ ਨੇ ਕਹਿੰਦੇ ਮੈਂ ਪੁੱਛ ਕੇ ਆਉਣੀ ਆ। ਮੈਂ ਏਦਾਂ ਕਰਦੀ ਆ, ਵੇਖਦੀ ਆ ਭਲਾ ਜਾ ਕੇ। ਹਾਏ, ਇੱਕ ਤੇ ਆਹ ਪੰਗਾ ਹੀ ਪੈ ਗਿਆ ਵਾ, ਨਾ ਤੁਰਿਆ ਜਾਏ ਨਾ ਕੁਛ। ਹਾਏ, ਮੰਮੀ ਝਾੜੂ ਲਾਉਣ ਡੇ ਆ। ਹਾਏ, ਮੈਂ ਕਦੀ ਮੰਮੀ ਨੂੰ ਘਰੇ ਝਾੜੂ ਨਹੀਂ ਲਾਉਣ ਦਿੱਤਾ। ਮੰਮੀ ਤੇ ਅੱਗੇ ਠੀਕ ਨਹੀਂ ਰਹਿੰਦੇ ਹੈਗੇ ਤੇ ਮੰਮੀ ਉੱਤੋਂ ਝਾੜੂ ਲਾਉਣ ਡੇ ਆ। ਘਰੇ ਵੀ ਮੈਂ ਤੇ ਡੈਡੀ ਮਾੜਾ ਮੋਟਾ ਕਰਕੇ ਝਾੜੂ ਲਾ ਲੈਂਦੇ ਸੀ, ਕਿਉਂਕਿ ਮੰਮੀ ਕੋਲ ਝਾੜੂ ਲੱਗਦਾ ਹੀ ਨਹੀਂ ਆ। ਤੇ ਮੰਮੀ ਨੇ ਵੀ ਕਹਿ ਦਿੱਤਾ ਮੰਮੀ ਨੂੰ ਵੀ ਜਾਓ ਝਾੜੂ ਲਾਓ ਭੈਣ ਜੀ। ਜੇ ਉਹ ਆ ਹੀ ਗਏ ਆ ਤੇ ਉਹਨਾਂ ਕੋਲ ਏਦਾਂ ਘਰ ਦੇ ਕੰਮ ਕਰਾਉਣੇ ਆ। ਮੈਂ ਨਾ ਗੁਰਸ਼ਰਨ ਨਾਲ ਗੱਲ ਕਰਨੀ ਪੈਣੀ ਆ ਮੈਨੂੰ ਵੀ ਮੰਮੀ ਇੱਥੇ ਝਾੜੂ ਲਾਉਣ ਥੋੜੀ ਆਏ, ਜੇ ਆ ਹੀ ਗਏ ਆ ਵਿਚਾਰੇ।
ਹਾਏ ਹਾਏ, ਗਰਮੀ ਵੀ ਹੋ ਗਈ ਕਿੱਦਾਂ, ਜੀ ਨੂੰ ਕੁਛ ਜਿਹਾ ਹੋਣ ਡਿਆ ਵਾ, ਪਰ ਚੱਲ ਮਾਂਜਾ ਵੱਜ ਹੀ ਚੱਲਿਆ ਵਾ। ਇੱਕ ਤਾਂ ਇਹਨਾਂ ਦਾ ਵਿਹੜਾ ਵੀ ਬੜਾ ਵੱਡਾ ਵਾ, ਉੱਤੋਂ ਗੰਦ ਵੀ ਬੜਾ ਪਿਆ ਵਾ। ਚੱਲ ਕੋਈ ਨੀ, ਹੁਣ ਤੇ ਮਾਰਨਾ ਹੀ ਪੈਣਾ ਵਾ। ਚੱਲ ਮਾਂਜਾ ਤੇ ਵੱਜ ਗਿਆ ਵਾ, ਹੁਣ ਜਾ ਕੇ ਪੁੱਛ ਲੈਂਦੀ ਦੀ ਸੱਸ ਨੂੰ ਵੀ ਹੋਰ ਕੋਈ ਕੰਮ ਹੈਗਾ ਤਾਂ ਹੋਰ ਦੱਸ ਦਿਓ ਮੈਨੂੰ, ਮੈਂ ਕਰ ਜਾਂ। ਚੱਲ ਮਨਾ ਧੀ ਵਾਸਤੇ ਕਰਨਾ ਹੀ ਪੈਣਾ ਵਾ।
ਚੱਲ ਰੋਟੀ ਤੇ ਖਵਾ ਲਈ ਗਈ ਹੁਣ ਸਾਰਿਆਂ ਨੂੰ, ਰਸੋਈ ਵੀ ਹੋ ਗਈ ਸਾਫ਼, ਰਹਿ ਗਏ ਭਾਂਡੇ ਮਾਂਜਣ ਵਾਲੇ, ਅਜੇ ਕੱਪੜੇ ਵੀ ਕੱਢਣ ਵਾਲੇ ਪਏ ਆ।
ਭੈਣ ਜੀ, ਮੈਂ ਨਾ ਸਾਰੀ ਸਫਾਈ ਕਰਤੀ ਆ।
ਹਾਂਜੀ। ਚੱਲ ਵਧੀਆ ਕੀਤਾ ਭੈਣ ਜੀ, ਗੁੱਸਾ ਨਾ ਕਰਿਓ ਕਿਤੇ ਹੈ ਕਿ ਮੇਰੇ ਕੋਲ ਝਾੜੂ ਲਵਾਇਆ।
ਨਹੀਂ ਨਹੀਂ, ਗੁੱਸਾ ਕਾਹਦਾ ਵਾ?
ਮੇਰੀ ਵੀ ਮਜਬੂਰੀ ਆ, ਮੈਂ ਵੀ ਇਕੱਲੀ ਘਰ ਹੀ ਆ, ਮੇਰਾ ਕਿਹੜਾ ਜੀ ਕਰਨ ਡਿਆ ਸੀ ਤੁਹਾਨੂੰ ਕਵਾਂ ਮੈਂ ਝਾੜੂ ਵੱਲੋਂ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੇਰੀ ਧੀ ਦਾ ਘਰ ਵਾ, ਮੈਨੂੰ ਕਿਹੜਾ ਕੋਈ ਬਗਾਨਾ ਵਾ।
ਨਾਲੇ ਮੈਂ ਤੁਹਾਨੂੰ ਆਪਣੀ ਭੈਣ ਹੀ ਮੰਨਦੀ ਆ, ਜੇ ਭੈਣਾਂ ਨੂੰ ਕਹਿ ਹੀ ਲਈਦਾ ਵਾ ਤੇ ਪਰ ਫਿਰ ਵੀ ਨਾ ਮਨ ਵਿੱਚ ਇੱਕ ਵਾਰੀ ਹੋਇਆ ਵੀ ਨਹੀਂ ਕਹਿਣਾ ਚਾਹੀਦਾ।
ਆਹੋ, ਚੱਲ ਕੋਈ ਨੀ ਭੈਣ ਜੀ, ਐਵੇਂ ਨੀ ਇਹੋ ਜਿਹੀਆਂ ਗੱਲਾਂ ਸੋਚੀਦੀਆਂ ਹੁੰਦੀਆਂ। ਇੱਕ ਪਾਸੇ ਭੈਣ ਕਹਿੰਦੇ ਜੇ ਤੇ ਇੱਕ ਪਾਸੇ ਇਹੋ ਜਿਹੀਆਂ ਗੱਲਾਂ ਸੋਚਦੇ ਜੇ ਤੁਸੀਂ। ਤੇ ਮੇਰੀ ਗੱਲ ਸੁਣੋ, ਜੇ ਕੋਈ ਹੋਰ ਕੰਮ ਹੈਗਾ ਤਾਂ ਵੀ ਦੱਸ ਦਿਓ ਮੈਨੂੰ।
ਹਾਂ ਚਲੋ। ਹਾਂਜੀ ਭੈਣ ਜੀ, ਕੰਮ ਤੇ ਨਾ ਰੋਟੀ ਮੈਂ ਸਾਰਿਆਂ ਨੂੰ ਖਵਾਲਤੀ ਆ ਤੇ ਬਸ।
ਚੱਲ ਖਵਾਤੀ ਆ।
ਹਾਂਜੀ, ਆ ਭਾਂਡੇ ਮਾਂਜਣ ਵਾਲੇ ਆ ਤੇ ਕੱਪੜੇ ਕੱਢਣ ਵਾਲੇ ਆ, ਤੇ ਏਦਾਂ ਕਰੋ ਹਾਂ ਤੁਸੀਂ ਤੁਸੀਂ ਨਾ ਭਾਂਡੇ ਮਾਂਜ ਕੇ ਨਾ ਤੇ ਰੋਟੀ ਖਾ ਲਓ ਤੇ ਮੈਂ ਜਾ ਕੇ ਤੇ ਕੱਪੜੇ ਕੱਢ ਲਾਂ।
ਅੱਛਾ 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 ਹਾਂ ਅੱਛਾ, ਚਲੋ ਠੀਕ ਆ।
ਆ ਮੌਸਮ ਦਾ ਨਹੀਂ ਪਤਾ ਨਾ, ਝੱਟ ਹੀ ਆਵਾਜ਼ ਦੇ ਵਗਣ ਲੱਗ ਪੈਂਦੀ ਆ।
ਚਲੋ ਕੋਈ ਨਹੀਂ, ਜਾਓ ਤੁਸੀਂ ਕਰ ਲਓ, ਮੈਂ ਕਰ ਲੈਣੀ ਆ।
ਆਹ ਤੇ ਮੈਂ ਕੱਪੜੇ ਕੱਢ ਆਵਾਂ ਤੇ ਤੁਸੀਂ ਭਾਂਡੇ ਮਾਂਜ ਕੇ ਤੇ ਰੋਟੀ ਖਾ ਲਿਓ ਚੰਗਾ।
ਕੱਢੋ ਕੱਢੋ। ਉਹ ਨਹੀਂ ਕੋਈ ਗੱਲ ਨਹੀਂ, ਪਹਿਲਾਂ ਮੈਂ ਭਾਂਡੇ ਮਾਂਜ ਲੈਣੀ, ਕੋਈ ਗੱਲ ਨਹੀਂ।
ਆ ਲਾਈਟ ਦਾ ਨਹੀਂ ਪਤਾ।
ਚੱਲ ਮਾਂਜ ਦਿੰਨੀ ਆ ਭਾਂਡੇ।
ਲੈ ਕੁੜੇ, ਵਿਹੜਾ ਤਾਂ ਵਾਹਵਾ ਹੀ ਚੰਡਤਾ ਵਾ ਹੈ, ਚੰਗਾ ਕੱਸ ਕੱਸ ਕੇ ਝਾੜੂ ਮਾਰਿਆ ਵਾ, ਐ ਵਿੱਥਾਂ ਖੁੰਝਾ ਜਿਹਾ ਕੂੜਾ ਕੱਢ ਕੇ ਮਾਰਿਆ ਬਾਹਰ। ਨਾ ਹੀ ਕਦੀ ਮੇਰੇ ਕੋਲ ਇੰਨੀ ਸਫਾਈ ਹੋਈ ਤੇ ਨਾ ਇਹਦੀ ਕੁੜੀ ਨੇ ਕਦੀ ਇੰਨੀ ਕੀਤੀ ਆ। ਏਦਾਂ ਕਰਦੀ ਆ, ਹੁਣ ਕੱਪੜੇ ਕੱਢ ਲੈਨੀ ਆ। ਮੈਂ ਤਾਂ ਕਹਿੰਨੀ ਆ ਵਾਹਵਾ ਚਾਰ ਦਿਨ ਹੋਰ ਰਹਿ ਜਾਣ ਇੱਥੇ ਤੇ ਨਜ਼ਾਰੇ ਹੀ ਲੱਗ ਜਾਣ ਕਿਤੇ। ਮੈਂ ਤੇ ਨਾ ਸਾਰੇ ਕੰਮ ਇਹਦੇ ਕੋਲ ਹੀ ਕਰਵਾਵਾਂ, ਕੰਮ ਵਾਹਵਾ ਸਵਾਰ ਕੇ ਕਰਦੀ ਆ। ਨਾਲੇ ਆਪਣੀ ਧੀ ਦੇ ਘਰ ਆਈ ਆ, ਉਹਦਾ ਕਰਨ ਡਈ, ਮੇਰਾ ਥੋੜੀ ਕਰਨ ਡਈ ਆ ਕੁਛ। ਅਜੇ ਤੇ ਮੇਰੇ ਟੱਬਰ ਨੂੰ ਨਹੀਂ ਪਤਾ ਵੀ ਇਹ ਉਹਦੇ ਕੋਲ ਕੰਮ ਕਰਵਾਉਣ ਡਈ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵਾ। ਤੇ ਨਾਲੇ ਕਿਉਂ ਮੇਰੇ ਕੋਲ ਸਿਰ ਦੇ ਵਾਲਾਂ ਨੂੰ ਪੈਣਗੇ? ਉਹਦੀ ਧੀ ਦਾ ਘਰ ਵਾ, ਜਿੱਦਾਂ ਮਰਜ਼ੀ ਤੁਰੇ ਫਿਰੇ, ਸਗੋਂ ਵਧੀਆ ਵਾ ਕਿ ਮੈਂ ਕਿਹੜੀ ਕੋਈ ਰੋਕ ਟੋਕ ਕਰਨ ਡਈ ਆ। ਨਾ ਖਾਣ ਪੀਣ ਦੀ ਰੋਕ, ਨਾ ਤੁਰਨ ਫਿਰਨ ਦੀ ਰੋਕ, ਜਿੱਦਾਂ ਮਰਜ਼ੀ ਆਪਣੇ ਘਰ ਵਾਂਗੂ ਫਿਰਨ ਤੁਰਨ ਡਈ ਆ। ਤੇ ਜੇ ਮੈਂ ਨੋਕਾ ਟੋਕੀ ਕਰਾਂ ਤੇ ਫਿਰ ਕਹਿਣਾ ਵੀ ਕੁੜਮਣੀ ਆ। ਮੈਂ ਤੇ ਕੁੜਮਣੀ ਬਣਾਈ ਨਹੀਂ ਆ, ਮੈਂ ਤੇ ਭੈਣ ਬਣਾਈ ਆ। ਤੇ ਭੈਣਾਂ ਵਾਂਗੂ ਆਪਣਾ ਘਰ ਸਮਝ ਕੇ ਤਾਂ ਆਪਣਾ ਕੰਮ ਕਰ, ਤੇ ਨਾਲੇ ਖਾ ਪੀ ਨਜ਼ਾਰੇ ਲੈ। ਏਦਾਂ ਕਰਦੀ ਆ, ਇਹਨੂੰ ਨਾ ਜ਼ੋਰ ਲਾਉਣੀ ਆ ਤੇ ਤੂੰ ਆਈ ਆ ਹੁਣ ਭੈਣ ਜੀ ਤੇ ਚਾਰ ਦਿਨ ਰਹਿ ਲਾ, ਤੇ ਚਵਾਂ ਦਿਨਾਂ ਚ ਮੈਂ ਕਿੰਨਾ ਕੰਮ ਕਢਾ ਲੈਣਾ ਵਾ। ਆ ਕਣਕਾਂ ਕੁਣਕਾਂ ਜੇ ਪੈਣ ਵਾਲੀਆਂ, ਭੜੋਲੇ ਵਾਲੇ ਵੀ ਕੱਢੇ ਬਾਹਰ, ਇਹ ਵਾਲਾ ਕੰਮ ਕਰ ਜੇ ਮੇਰੇ ਨਾਲ ਨਾ, ਫਿਰ ਤਾਂ ਗੱਲ ਹੀ ਕੋਈ ਨਹੀਂ, ਫਿਰ ਤਾਂ ਹੌਲੀ ਹੌਲੀ ਕੰਮ ਤੁਰਿਆ ਰਹਿਣਾ ਵਾ। ਚੱਲ ਮਨਾ, ਮਸ਼ੀਨ ਚੋਂ ਕੱਪੜੇ ਕੱਢ ਲਾ, ਤੇ ਹੋਰ ਜਿਹੜਾ ਕੋਈ ਕੰਮ ਆ ਨਾ ਉਹ ਵੀ ਸੋਚ ਕੇ ਤੇ ਉਹ ਵੀ ਕਰਵਾਉਣੀ ਜਾ ਕੇ ਇਹਦੇ ਕੋਲ।
ਮੰਮੀ, ਇਹ ਕੀ ਕਰਨ ਡੇ ਜੀ?
ਹਾਂ ਪੁੱਤ। ਚੱਲ ਫਿਰ ਕੀ ਆ ਪੁੱਤ,
ਉਹ ਨਹੀਂ ਨਹੀਂ, ਤੁਸੀਂ ਕੰਮ ਥੋੜੀ ਕਰਨ ਆਏ ਜੇ, ਇੱਧਰ ਆਓ, ਬਾਹਰ ਆਓ।
ਮੇਰੀ ਗੱਲ ਸੁਣ, ਤੇਰੀ ਮੰਮੀ ਇਕੱਲੀ ਕੰਮ ਕਰਨ ਡਈ ਸੀ, ਜੇ ਮੈਂ ਨਾਲ ਮਾਸਾ ਕਰਾ ਦੂੰਗੀ ਤੇ ਮੈਂ ਕਿਹੜੀ ਘਰ ਚੱਲੀ ਆ ਪੁੱਤ।
ਮੰਮੀ ਮੰਮੀ ਹੈਗੇ ਆ ਨਾਲ ਦਲਜੀਤ ਆ, ਆਪੇ ਕਰ ਲੈਣਗੇ, ਤੁਸੀਂ ਚਲੋ।
ਤੇ ਦਲਜੀਤ ਤੇ ਵਿਚਾਰੀ ਉੱਠਿਆ ਨਹੀਂ ਜਾਣ ਡਿਆ, ਉਹਦੀ ਲੱਤ ਪੀੜ ਕਰਨ ਡਈ ਆ।
ਉਹਦਾ ਫਰਕ ਪਿਆ ਨਹੀਂਗਾ?
ਨਹੀਂ ਨਹੀਂ, ਅਜੇ ਲੱਤ ਪੀੜ ਕਰਦੀ ਆ ਨਾ, ਅਜੇ ਉਹਦੇ ਕੋਲ ਚੰਗੀ ਤਰ੍ਹਾਂ ਉੱਠਿਆ ਨਹੀਂ ਜਾਂਦਾ, ਭਾਰ ਨਹੀਂ ਪੈਂਦਾ। ਤੇ ਮੈਂ ਕਿਹਾ ਕਿਤੇ ਡਿੱਗ ਪਊਗੀ ਤੇ ਫਿਰ ਸਿਆਪਾ ਪਊਗਾ ਕੋਈ, ਤਾਂ ਕਰਕੇ।
ਅੱਛਾ,
ਤੇ
ਉਹ ਚਲੋ ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ, ਤੁਸੀਂ ਬਾਹਰ ਆਓ।
ਪੁੱਤ ਕੋਈ ਗੱਲ ਨੀ, ਦੋ ਕੁ ਰਹਿ ਗਏ, ਮੈਨੂੰ ਮਾਂਜ ਲੈਣ ਦੇ।
ਉਹ ਨਹੀਂ ਨਹੀਂ, ਤੁਸੀਂ ਆਓ। ਨਹੀਂ।
ਲੈ ਦੱਸ।
ਆਹ ਗੱਲ ਤੇ ਮੰਮੀ ਦੀ ਨਾ ਮੈਨੂੰ ਬਹੁਤ ਮਾੜੀ ਲੱਗੀ ਆ। ਜੇ ਆ ਹੀ ਗਏ ਆ ਦਲਜੀਤ ਦੇ ਮੰਮੀ, ਉਹਨਾਂ ਨੂੰ ਹੁਣ ਕੰਮ ਹੀ ਲਾਈ ਰੱਖਣਾ ਵਾ। ਮੈਂ ਡੈਡ ਨਾਲ ਗੱਲ ਕਰਦਾ। ਡੈਡੀ ਜੀ।
ਆ ਪਤਾ ਕੀ ਗੱਲ?
ਕੀ ਗੱਲ ਹੋ ਗਈ, ਤੁਸੀਂ ਬਾਹਰ ਬੈਠੇ ਹੋ?
ਕੁਛ ਨੀ ਯਾਰ, ਬੁਖਾਰ ਲੱਗਦਾ ਮੈਨੂੰ ਹੋ ਗਿਆ ਥੋੜਾ ਜਿਹਾ।
ਤੇ ਦਵਾਈ ਲਿਆਂਦੀ ਆ?
ਕੱਲ ਘੱਟਾ ਜਿਹਾ ਪੈ ਗਿਆ ਨਾ ਕਣਕ ਵਾਲੇ ਦੇ, ਉਹਦੇ ਨਾਲ ਹੋਰ ਨਾ ਸਰੀਰ ਹੋਇਆ।
ਅੱਛਾ। ਤੇ ਦਵਾਈ ਲਿਆਂਦੀ ਆ?
ਦਵਾਈ ਤੇ ਨਹੀਂ ਲਿਆਂਦੀ ਕੋਈ।
ਤੇ ਚਲੋ ਚੱਲੀਏ, ਲਿਆਈਏ ਜਾ ਕੇ ਫਿਰ।
ਕੋਈ ਨੀ ਕੋਈ ਨੀ, ਹੁੰਦਾ ਅੱਜ ਕੱਲ ਹੋ ਜਾਂਦਾ ਥੋੜਾ ਬਹੁਤਾ।
ਉਹ ਨਹੀਂ ਨਹੀਂ, ਚਲੋ ਹੋ ਤੇ ਗਿਆ ਵਾ, ਤੇ ਦਵਾਈ ਲਿਆਈਏ ਜਾ ਕੇ ਪਹਿਲਾਂ।
ਨਹੀਂ ਨਹੀਂ, ਕੋਈ ਨੀ, ਲਿਆਵਾਂਗੇ ਦਵਾਈ, ਮਾੜਾ ਮਾੜਾ ਏਦਾਂ ਠੀਕ ਹੋਣਾ ਵਾ।
ਉਹ ਨਹੀਂ, ਚੈੱਕ ਕਰਾਈਏ ਤੇ ਦਵਾਈ ਲਿਆਈਏ।
ਉਹ ਚੱਲ ਏਦਾਂ ਪੈਂਦੇ ਰਹਿੰਦੇ ਘੱਟੇ ਘੁੱਟੇ, ਅਜੇ ਹੋਰ ਕੰਮ ਕਰਨ ਵਾਲੇ ਪਏ ਆ, ਦਵਾਈ ਖਾਂਦੇ ਰਹਾਂਗੇ।
ਉਹ ਨਾਲੇ ਮੇਰੀ ਮੇਰੀ ਗੱਲ ਸੁਣੋ, ਉਹ ਦਲਜੀਤ ਦੀ ਮੰਮੀ ਆਈ ਆ ਤੇ ਮੰਮੀ ਸਾਡੇ ਉਹਨੂੰ ਕੰਮ ਲਾਈ ਰੱਖਣ ਡੇ ਆ।
ਅੱਛਾ। ਕੰਮ ਲਾਇਆ ਵਾ?
ਹਾਂਜੀ।
ਕੀ ਕਰਾਉਣ ਡਈ ਆ?
ਮੈਂ ਵੇਖਿਆ ਅੰਦਰ ਭਾਂਡੇ ਡੇ ਸੀ ਮਾਂਜਣ ਗਰਮੀ 'ਚ, ਤੇ ਜੇ ਵਿਚਾਰੇ ਦੋ ਦਿਨ ਆਈ ਗਏ ਤੇ ਕੰਮ ਚੰਗਾ ਥੋੜੀ ਆ।
ਉਹਨੇ ਕਹਿ ਕੇ ਕਰਾਇਆ ਕਿ ਜਾਬ ਲੱਗੇ ਆ?
ਇਹ ਹੁਣ ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੱਗਦਾ ਕਹਿ ਕੇ ਕਰਾਇਆ ਜੋ ਮੰਮੀ ਦਾ ਪਤਾ ਹੀ ਆ ਤੁਹਾਨੂੰ।
ਪਤਾ ਨਹੀਂ, ਜਾਂ ਉਹਨੇ ਆਪ ਸਰਬ ਨੂੰ ਕਰ ਲਈ ਹੋਊ ਕਿਤੇ।
ਜਿਹੜੀ ਪਤਾ ਨਹੀਂ ਜੇ ਹੁਣ।
ਉਹ ਅੱਗੇ ਯਾਰ ਮੈਂ ਸਿਰੇ ਝਾੜੂ ਲਾਉਂਦੀ ਵੀ ਵੇਖੀ ਉਹ।
ਸ਼ਰ ਮੈਨੂੰ ਲੱਗਦਾ ਵਾ ਕਿ ਮਾੜਾ ਧਿਆਨ ਦਿਓ ਤੁਸੀਂ ਵੀ ਇਹ ਗੱਲ ਤੇ।
ਇਹ ਨਾ ਮੈਨੂੰ ਲੱਗਦਾ ਫਿਰ ਇਹਦਾ ਪ੍ਰਭ ਦਾ ਹੀ ਕੰਮ ਹੋਣਾ।
ਇਹ ਹੁਣ ਨਾ ਵੇਖਾਂਗੇ, ਜੇ ਦੋ ਕੰਮ ਇਹ ਕਹੇ ਆ ਨਾ ਤੇ ਫਿਰ ਮੈਨੂੰ ਲੱਗਦਾ ਕਿ ਗਾੜੀ ਕੰਮ ਹੋਰ ਵੀ ਕਹਿਣਗੇ। ਤੁਸੀਂ ਵੀ ਧਿਆਨ ਰੱਖੋ ਤੇ ਮੈਂ ਵੀ ਰੱਖਦਾ ਵਾਂ।
ਇੱਕ ਵਾਰੀ ਪਤਾ ਨਾ ਕਰਾਂ ਮੈਂ, ਜੇ ਇਹਨੇ ਕਿਹਾ ਹੋਵੇ, ਇਹਦੀਆਂ ਗੱਲਾਂ ਤੇ ਲੱਗ ਜਾਣਾ ਪਤਾ ਮੈਨੂੰ।
ਨਹੀਂ, ਉਹ ਨਹੀਂ, ਮੰਮੀ ਨੇ ਨਾ ਮੰਨਣਾ ਨਹੀਂਗਾ।
ਤੇ ਚੋਰ ਜਿਹੜਾ ਪੈਰਾਂ ਤੇ ਨਿਕਲ ਜਾਂਦਾ ਹੁੰਦਾ ਈ ਉਹ।
ਤੁਸੀਂ ਮਾੜਾ ਧਿਆਨ ਰੱਖੋ, ਹੁਣ ਮੌਕੇ ਤੇ ਫੜਾਂਗੇ, ਫੇਰ ਪੁੱਛਾਂਗੇ।
ਚੱਲ ਇਹ ਵੀ ਗੱਲ ਤੇਰੀ ਠੀਕ ਆ। ਆਹੋ।
ਤੇ ਚਲੋ ਉੱਠੋ, ਆਪਾਂ ਚੱਲੀਏ ਦਵਾਈ ਲੈ ਕੇ ਆਈਏ। ਆ ਤੁਸੀਂ ਕਿੱਦਾਂ ਗਰਮ ਹੋਏ ਜੇ?
ਉਹ ਛੱਡ ਪਰੇ ਯਾਰ।
ਉਹ ਨਹੀਂ ਨਹੀਂ, ਉੱਠੋ। ਕਿੱਦਾਂ ਸਰੀਰ ਤਪਣ ਡਿਆ ਵਾ ਤਾਂ ਇਹ ਆਪੇ ਠੀਕ ਹੋ ਜਾਊਗਾ।
ਹਾਏ, ਮੰਮੀ ਹਜੇ ਤੱਕ ਆਏ ਨਹੀਂ ਆ, ਝਾੜੂ ਹੀ ਨਹੀਂ ਲੱਗਾ ਹੈਗਾ ਹਜੇ ਤੱਕ। ਮੰਮੀ ਨੇ ਕੋਈ ਹੋਰ ਕੰਮ ਨਾ ਡਾਹਤਾ ਹੋਏ ਮੰਮੀ ਨੂੰ। ਇੱਕ ਤੇ ਮੰਮੀ ਦਾ ਵੀ ਨਾ ਮੈਨੂੰ ਕੋਈ ਹਿਸਾਬ ਪਤਾ ਨਹੀਂ ਲੱਗਦਾ। ਮੰਮੀ ਕਿਸੇ ਨੂੰ ਜਵਾਬ ਦਿੰਦੇ ਹੀ ਨਹੀਂ ਆ ਵੀ ਮੈਨੂੰ ਮੇਰੇ ਕੋਲ ਝਾੜੂ ਨਹੀਂ ਲੱਗਦਾ ਹੈਗਾ। ਕਹਿ ਦੇਣ ਵੀ ਭੈਣ ਜੀ ਮੈਂ ਝਾੜੂ ਨਹੀਂ ਲਾਉਂਦੀ ਹੈਗੀ। ਮੰਮੀ ਦਾ ਵੀ ਨਾ ਮੈਨੂੰ ਸਮਝ ਨਹੀਂ ਆਉਂਦੀ। ਆ ਲੈਂਦੇ ਮੰਮੀ ਨੂੰ, ਮੈਂ ਪੁੱਛਦੀ ਆ। ਆ ਗਏ ਜੇ ਮੰਮੀ?
ਬੈਠੀ ਮੇਰੀ ਧੀ?
ਹਾਂਜੀ ਹਾਂਜੀ।
ਆਹੋ ਪੁੱਤ, ਬੈਠੀ ਆ।
ਪਹਿਲਾਂ ਮੈਨੂੰ ਦੱਸੋ ਕਿ ਤੁਹਾਨੂੰ ਕਿਹਨੇ ਕਿਹਾ ਸੀ ਝਾੜੂ ਲਾਓ ਜਾ ਕੇ ਵਿਹੜੇ 'ਚ?
ਨਾ ਤੈਨੂੰ ਅੰਦਰ ਬੈਠੀ ਨੂੰ ਕਿੱਦਾਂ ਪਤਾ ਵੀ ਮੈਂ ਝਾੜੂ ਲਾਉਣ ਡਈ ਆ?
ਮੈਨੂੰ ਸਭ ਪਤਾ ਲੱਗ ਗਿਆ ਮੰਮੀ।
ਲੈ ਦੱਸ, ਕਿੱਦਾਂ ਪਤਾ ਲੱਗ ਗਿਆ ਤੈਨੂੰ? ਤੇਰੇ ਕੋਲ ਤੇ ਉੱਠਿਆ ਨਹੀਂ ਜਾਂਦਾ।
ਮੈਂ ਉੱਠ ਕੇ ਵੇਖ ਕੇ ਆਈ ਸੀ।
ਹਾਏ ਮੇਰੇ ਰੱਬਾ, ਦੇਖ ਕੇ ਸੱਟ ਭਾਵੇਂ ਲਵਾ ਲੈਂਦੀ ਫੇਰ। ਹੈਂ
ਤੇ ਮੈਨੂੰ ਹੁਣ ਡੇ ਵੀ ਇੰਨਾ ਟਾਈਮ ਹੋ ਗਿਆ ਤੁਸੀਂ ਆਏ ਨਹੀਂ ਆ। ਉਹ ਤੇ ਮੈਂ ਜਾ ਕੇ ਵੇਖ ਲਿਆ, ਤੁਸੀਂ ਤੇ ਮੈਨੂੰ ਪਤਾ ਮੈਨੂੰ ਦੱਸਣਾ ਤਾਂ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ?
ਮੰਮੀ ਫਿਰ ਉਹ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਵਾ ਨਾ ਵੀ ਤੁਹਾਨੂੰ ਡਾਕਟਰ ਨੇ ਮਨਾ ਕੀਤਾ ਸੀ ਵੀ ਝਾੜੂ ਨਹੀਂ ਲਾਉਣਾ ਤੁਸੀਂ।
ਚੱਲ ਪੁੱਤ, ਮਾੜਾ ਮੋਟਾ ਆਪਣੇ ਘਰ ਵੀ ਤੇ ਲਾਉਣਾ ਹੀ ਪੈਂਦਾ ਵਾ।
ਘਰੇ ਵੀ ਤੁਹਾਨੂੰ ਪਤਾ ਤੁਹਾਨੂੰ ਡੈਡੀ ਲਾਉਣ ਦਿੰਦੇ ਸੀ ਝਾੜੂ?
ਚੱਲ ਥੋੜਾ ਬਹੁਤਾ ਕਦੀ ਕਦਾਈ ਲਾਉਣ ਲਾ ਹੀ ਲੈਨੀ ਆ, ਕੋਈ ਗੱਲ ਨਹੀਂ।
ਜਾਂ ਤੁਸੀਂ ਉਹਨਾਂ ਨੂੰ ਕਹਿ ਦਿੰਦੇ ਵੀ ਹੋਰ ਕੋਈ ਕੰਮ ਕਰ ਲੈਂਦੇ।
ਮੈਂ ਗਈ ਤੇਰੀ ਸੱਸ ਵੱਲ ਤੇ ਮੈਂ ਕਿਹਾ ਸੀ, ਭੈਣ ਜੀ ਕੋਈ ਕੰਮ ਹੈਗਾ ਤਾਂ ਮੈਨੂੰ ਦੱਸ ਦਿਓ। ਤੇ ਮੈਨੂੰ ਕਹਿੰਦੀ ਸੀ, ਭੈਣ ਜੀ ਗੰਦ ਬੜਾ ਪਿਆ ਵਾ ਤੇ ਤੁਸੀਂ ਬਾਹਰ ਵਿਹੜਾ ਸਾਫ਼ ਕਰ ਦਿਓ।
ਤੁਸੀਂ ਕਹਿ ਦੇਣਾ ਸੀ ਭੈਣ ਜੀ ਵੀ ਮੇਰੇ ਕੋਲ ਨਹੀਂ ਸਾਫ਼ ਹੋਣਾ ਵਿਹੜਾ।
ਚੱਲ ਪੁੱਤ, ਮੇਰੇ ਕੋਲ ਜਵਾਬ ਨਹੀਂ ਦਿੱਤਾ ਗਿਆ।
ਮੰਮੀ ਏਡੇ ਵੀ ਨਹੀਂ ਉਹ ਜੀਦਾ ਵੀ ਕਿਸੇ ਦੇ ਥੱਲੇ ਹੀ ਲੱਗ ਜਾਓ ਤੁਸੀਂ।
ਚੱਲ ਹੌਲੀ ਬੋਲ, ਸੁਣ ਨਾ ਲਵੇ ਕੋਈ।
ਮੰਮੀ ਆਪਾਂ ਕਿਸੇ ਕੋਲ ਲੈ ਕੇ ਤੇ ਖਾਣ ਨਹੀਂ ਡੇ ਹੈਗੇ ਤੁਸੀਂ ਵੀ ਏਡਾ ਤੁਸੀਂ ਉਹਨਾਂ ਦੇ
ਚੱਲ ਗੁੱਸਾ ਕਾਹਨੂੰ ਕਰਨੀ ਆ?
ਧੀ ਦੇਤੀ ਹੈ ਕਿ ਕੋਈ ਪਾਪ ਕੀਤਾ ਵਾ?
ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ, ਤੇਰਾ ਘਰ ਵਾ ਤਾਂ ਕੀ ਆ, ਤੂੰ ਮੈਨੂੰ ਕੋਈ ਓਪਰੀ ਆ?
ਯਾਰ ਮੇਰਾ ਘਰ ਆ ਮੰਮੀ, ਤੇ ਮੈਂ ਤੁਹਾਨੂੰ ਕਹੂੰਗੀ ਵੀ ਤੁਸੀਂ ਇੱਥੇ ਆਣ ਕੇ ਝਾੜੂ ਲਾਓ?
ਚੱਲ ਕੋਈ ਗੱਲ ਨਹੀਂ, ਤੂੰ ਠੀਕ ਨੀ ਗੀ ਤੇ ਫਿਰ ਕੀ ਹੋ ਗਿਆ ਲਾਤਾ ਤੇ। ਤੂੰ ਤੇ ਹਟਣ ਡਈ, ਮੇਰੇ ਗਾਲੀ ਪੈ ਗਈ ਆ।
ਤੇ ਪੈਣਾ ਨਹੀਂ ਮੈਂ ਗੱਲ ਤੁਹਾਡੇ।
ਅੱਗੇ ਮੈਂ ਭਾਂਡੇ ਡਈ ਸੀ ਸਾਫ਼ ਕਰਨ।
ਵੇਖਿਆ, ਉਹ ਰਹਿ ਗਏ ਸੀ ਬਾਕੀ ਧੋਣ ਵਾਲੇ।
ਲੈ ਦੱਸ, ਉਹ ਵੀ ਤੈਨੂੰ ਦੱਸਣੀ ਆ ਨਾ, ਸਾਫ਼ ਕਰਨ ਡਈ ਸੀ ਤੇ ਗੁਰਸ਼ਰਨ ਆ ਗਿਆ।
ਹਜੇ ਤੇ ਮੈਂ ਸੋਚਣ ਡਈ ਵੀ ਮੈਂ ਗੁਰਸ਼ਰਨ ਨੂੰ ਦੱਸਣਾ ਵਾ ਮੰਮੀ ਝਾੜੂ ਲਾਉਣ ਡਈ ਸੀ।
ਉਹ ਨਹੀਂ ਨਹੀਂ, ਉਹਨੂੰ ਅੱਗੇ ਪਤਾ ਲੱਗ ਗਿਆ ਵਾ। ਉਹਨੇ ਅੱਗੇ ਮੇਰੇ ਹੱਥੋਂ ਭਾਂਡੇ ਖੋਹ ਲਿਆ ਤੇ ਮੈਨੂੰ ਆਂਦਾ ਮੰਮੀ ਚਲੋ ਤੁਸੀਂ, ਆਂਦਾ ਤੁਸੀਂ ਨੀ ਭਾਂਡੇ ਮਾਂਜਣੇ, ਤੇ ਗੁੱਸੇ ਨੇ ਜੇ ਨਾ ਬਾਹਰ ਚਲ ਗਿਆ ਉਹ।
ਰੋਟੀ ਖਾਧੀ ਹੈ ਕਿ ਨਹੀਂ?
ਕੋਈ ਨੀ, ਖਾ ਲੈਨੀ ਆ ਰੋਟੀ।
ਵੇਖਿਆ, ਹਜੇ ਤੱਕ ਰੋਟੀ ਨਹੀਂ ਖਾਧੀ।
ਚੱਲ ਕੋਈ ਨੀ ਪੁੱਤ, ਜਾਣ ਲੱਗੀ ਇੱਕ ਫੁਲਕਾ ਖਾ ਲੈਨੀ ਆ।
ਤੇ ਦਵਾਈ ਕਦੋਂ ਖਾਣੀ ਫਿਰ?
ਦਵਾਈ ਵੀ ਨਾਲ ਹੀ ਖਾ ਲੈਣੀ ਆ, ਕੋਈ ਨੀ। ਤੂੰ ਕੋ ਮੇਰਾ ਇੰਨਾ ਫਿਕਰ ਕਰਨੀ ਹੈ, ਇਹ ਦੱਸ ਮੈਨੂੰ।
ਤੇ ਮੈਂ ਨਹੀਂ ਕਰਨਾ ਤੇ ਕਿੰਨੇ ਕਰਨਾ ਵਾ?
ਕੋਈ ਨੀ ਪੁੱਤ, ਮੈਂ ਠੀਕ ਵਾਂ, ਮੇਰੀ ਧੀ ਠੀਕ ਰਵੇ ਨਾ, ਮੈਂ ਆਪਣੇ ਆਪ ਠੀਕ ਹੋ ਜਾਨੀ ਆ।
ਮੈਂ ਤਾਂ ਐਵੇਂ ਸੱਟ ਲਵਾ ਕੇ ਬਹਿ ਗਈ, ਮੈਨੂੰ ਕੀ ਪਤਾ ਵੀ ਤੁਹਾਨੂੰ ਇੱਥੇ ਆਣ ਕੇ ਝਾੜੂ ਲਾਉਣੇ ਪੈਣੇ ਆ।
ਹਾਏ ਹਾਏ ਪੁੱਤ, ਫਿਰ ਕੀ ਹੋ ਗਿਆ, ਤੇਰੇ ਵਾਸਤੇ ਤੇ ਪੁੱਤ ਮੇਰੀ ਜਾਨ ਵੀ ਹਾਜ਼ਰ ਵਾ, ਹੈਂ। ਤੇਰੇ ਕਰਕੇ ਤੇ ਅਸੀਂ ਉੱਡੇ ਫਿਰਨੇ ਆ ਦੋਵੇਂ।
ਮੰਮੀ ਉਹ ਗੱਲ ਤੇ ਮੈਂ ਸਮਝਦੀ ਆ, ਪਰ ਮੈਂ ਤੁਹਾਨੂੰ ਇਸ ਕਰਕੇ ਥੋੜੀ ਤੁਸੀਂ ਆਉਂਦੇ ਆ ਵੀ ਤੁਸੀਂ ਇੱਥੇ ਆਣ ਕੇ ਕੰਮ ਕਰੋ।
ਚੱਲ ਕੋਈ ਗੱਲ ਨੀ ਪੁੱਤ, ਫਿਰ ਕੀ ਆ।
ਮੈਂ ਤੇ ਕਹਿੰਦੀ ਰੱਬ ਕਿਸੇ ਨੂੰ ਗਰੀਬੀ ਵੀ ਨਾ ਦਵੇ, ਜੇ ਗਰੀਬੀ ਤੇ ਧੀ ਨਾ ਦਵੇ ਗਰੀਬੀ ਚ ਕਿਸੇ ਨੂੰ।
ਹਾਏ ਹਾਏ, ਏਦਾਂ ਕੋ ਕਰਦੀ ਆ, ਧੀਆਂ ਕਿਤੇ ਮਾੜੀਆਂ ਹੁੰਦੀਆਂ ਵਾ?
ਮਾੜੀਆਂ ਤੇ ਨਹੀਂ ਹੁੰਦੀਆਂ ਮੰਮੀ, ਧੀਆਂ ਤੇ ਪੁੱਤਾਂ ਨਾਲੋਂ ਵੀ ਜ਼ਿਆਦਾ ਚੰਗੀਆਂ ਹੁੰਦੀਆਂ ਵਾ, ਪਰ ਜਦੋਂ ਇਹੋ ਜਿਹਾ ਟਾਈਮ ਵੇਖਣਾ ਪਏ ਨਾ ਫਿਰ ਮਨ ਨੂੰ ਬੜਾ ਦੁੱਖ ਹੁੰਦਾ ਆ।
ਪੁੱਤ ਗੱਲ ਤੇ ਤੇਰੀ ਸਹੀ ਆ, ਪਰ ਚੱਲ ਕੋਈ ਗੱਲ ਨੀ, ਤੂੰ ਠੀਕ ਹੋ ਜਾ, ਸਾਨੂੰ ਨੀ ਹੋਰ ਕੁਛ ਚਾਹੀਦਾ। ਬਸ ਸਾਡੀ ਧੀ ਸੁਖੀ ਰਵੇ ਨਾ, ਸਾਨੂੰ ਹੋਰ ਕੁਛ ਨੀ ਚਾਹੀਦਾ। ਕੋਈ ਗੱਲ ਨੀ, ਤੂੰ ਮੇਰਾ ਨਾ ਫਿਕਰ ਕਰ, ਮੈਂ ਠੀਕ ਵਾਂ। ਠੀਕ ਆ, ਤੇਰੇ ਵੱਲ ਵੇਖ ਕੇ ਤੇ ਮੈਂ ਉਦਾਂ ਹੀ ਠੀਕ ਹੋ ਜੰਨੀ ਆ।
ਚੱਲ ਮੈਂ ਮੈਂ ਲਿਆਉਣੀ ਤੁਹਾਡੀ ਪਾ ਕੇ ਰੋਟੀ।
ਤੂੰ ਕਿੱਥੇ ਜਾਣਾ ਰੋਟੀ ਪਾਉਣ?
ਫਿਰ ਮੇਰੇ ਲਾਗੇ ਲਿਆ ਕੇ ਖਾਓ।
ਚੱਲ ਮੈਂ ਲਿਆਉਣੀ ਆ, ਲਿਆ ਕੇ ਤੇਰੇ ਲਾਗੇ ਬਹਿ ਕੇ ਖਾ ਲੈਨੀ ਆ, ਠੀਕ ਆ?
ਮੈਂ ਆਵਾਜ਼ ਦਿੰਨੀ ਗੁਰਸ਼ਰਨ ਨੂੰ, ਆਪੇ ਉਹ ਲੈ ਕੇ ਆਉਂਦੇ ਆ।
ਗੁਰਸ਼ਰਨ ਨੂੰ ਨਾ ਕਹੀਂ ਕੁਛ ਵੀ, ਉਹ ਤੇ ਵਿਚਾਰਾ ਅੱਗੇ ਪੈਲੀਆਂ ਚੋਂ ਆਇਆ ਫੇਰਾ ਮਾਰਦਾ। ਚੱਲ ਚੱਲ ਮੈਂ ਲੈਨੀ ਰੋਟੀ, ਇੱਥੇ ਲੈ ਆਉਣੀ ਆ।
ਚੱਲ ਮੇਰੇ ਲਾਗੇ ਆ ਜਿਓ। ਮੰਮੀ ਵੀ ਨਾ ਆਪਣੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ ਹੈਗੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਘਰ ਕੀ ਕਰਦੇ ਹੋਣਗੇ।
ਚੱਲ ਯਾਰ, ਪੱਠੇ ਰਲਾ ਤੇ ਆ, ਡੰਗਰ ਡੁੰਗਰ ਬੰਨ੍ਹ ਉੱਤੇ। ਮਾਲਕਾ, ਇੰਨੀ ਗਰਮੀ ਕਿਉਂ ਪਾਉਣ ਡਿਆ ਵਾ ਹੈ? ਆ ਤੇ ਜੀਣਾ ਮੁਸ਼ਕਲ ਹੋ ਗਿਆ ਵਾ, ਤੇ ਕਿਤੇ ਪੱਠੇ ਪਾਉਣੇ ਸੀ, ਮਸਾ ਜੀ ਨਹੀਂ ਕਰਨ ਡਿਆ, ਪਰ ਕੀ ਬੰਦਾ ਕਰੇ, ਵਿਚਾਰੇ ਬੇਜ਼ਬਾਨੇ ਆ, ਪਾਉਣੇ ਤੇ ਪੈਣਾ ਹੀ ਆ। ਤੇ ਇੱਕ ਜੀਵਨ ਹੀ ਉਹ ਉਹ ਚੰਗੀ ਗਈ ਆ। ਅੱਗੇ ਵਾਹ ਵਾਹ ਮਗਰ ਆਣ ਕੇ ਪਾਣੀ ਪੂਣੀ ਫੜਾ ਦਿੰਦੀ ਹੁੰਦੀ ਸੀ, ਤੇ ਉਹ ਵੀ ਜਾ ਕੇ ਪੱਕੇ ਪੈਰੀ ਬਹਿ ਗਈ ਜਾਪਦੀ ਉੱਥੇ ਵੀ ਤੂੰ ਆ ਜਾ ਹੁਣ। ਹੈਂ ਮਨਾ ਉਹਨੂੰ ਨਾ ਫੋਨ ਕਰ ਤੇ ਫੇਰ ਉਹਨੇ ਆਉਣਾ ਹੀ ਆ, ਨਹੀਂ ਤੇ ਕੁੜੀ ਕਹਿੰਦੀ ਹੋਣੀ ਆ ਦੋ ਦਿਨ ਹੋਰ ਰਹਿ ਜਾ, ਹੋਰ ਰਹਿ ਜਾ। ਚੱਲ ਮਨਾ, ਤੂੰ ਲਾ ਤੂੰ ਉਹਨੂੰ।